ਹਾਂ ਜੀ ਬਈਂ ਕਿਨ ਆ ਗਿਆ ਆਪਣਾ ਭਾਈ ਸੰਦੀਪ ਕੁਮਾਰ ਹੈ ਮੇਰਾ ਨਾਮ ਠੀਕ ਹੋਰ ਹੈ ਭਾਈ ਭਾਈ ਹਰਮੰਦਰ ਸਾਹਿਬ ਕੇ ਹਿੰਮਤ ਹਟੇ ਕਿਹੜੀ ਜਗ੍ਹਾ ਤੋਂ ਆਏ ਸੀ ਭਾਈ ਜੰਮੂ ਤੋਂ ਆਏ ਠੀਕ ਹੈ ਜੀ ਮੇਰੇ ਭਾਈ ਕੀ ਹੋ ਗਿਆ ਕੀ ਗੱਡੀ ਨਾਲ ਗੱਡੀ ਨੂੰ ਤੁਸੀਂ ਦੇਖ ਸਕਦੇ ਹੋ ਅਸੀਂ ਦੇ ਤਿੰਨ ਜਣੇ ਜਾ ਰਹੇ ਸੀ ਜੰਮੂ ਨੂੰ ਜਾ ਰਹੇ ਸੀ ਠੀਕ ਹੈ ਜੀ ਥਾਰ ਭਾਈ ਥਾਰ ਅੱਗ ਕਿਨੇ ਲੱਗੀ ਕਾਰਨ ਕੀ ਭਾਈ ਕਾਰਨ ਤੁਸੀਂ ਦੇਖ ਸਕਦੇ ਹੋ ਗੱਡੀ ਤਾਂ ਨਵੀਂ ਆਈ ਨੂੰ ਗੱਡੀ ਆ ਉਹਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਮਕੈਨਿਕਲ ਦੇ ਹੈ ਨਹੀਂ ਆ ਇਹ ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਕਿ ਕਿੱਦਾਂ ਅੱਗ ਲੱਗੀ ਆ ਹਣਾ ਅਹੀਂ ਤੇ ਜਾ ਰਹੇ ਤਿੰਨ ਜਿਹੜੇ ਸਵਾਰ ਹੋ ਕੇ ਜਾ ਰਹੇ ਆਂ ਆਪਣੀ ਜਾਨ ਬੜੀ ਮੁਸਕਨਾ ਮੁਕ ਜਾ ਕੇ ਨਿਕਲੇ ਆਂ ਬਾਹਰ ਹਣਾ ਤੇ ਆਪਾਂ ਇਹ ਦੇਖ ਸਕਦੇ ਆ ਕਿ ਅਗਰ ਅਹੀਂ ਮੁੜੇ-ਘੁੜੇ ਸੀ ਤਾਂ ਬਾਹਰ ਨਿਕਲ ਗਏ ਅਗਰ ਸੱਟ ਨਾ ਫੈਮਿਲੀ ਹੁੰਦੀ ਤੇ ਭਾਈ ਓਖਾ ਹੀ ਬਚਾ ਓਖਾ ਹੀ ਫੈਮਿਲੀ ਦਾ ਜਾਨੀ ਨੁਕਸਾਨ ਤੇ ਨਹੀਂ ਆਇਆ ਭਾਈ ਜਾਨੀ ਨੁਕਸਾਨ ਆ ਕੋ ਬਚ ਗਏ ਆ ਆਪਾਂ ਨਿਕਲ ਗਏ ਅਹੀਂ ਮੁੜੇ-ਘੁੜੇ ਸੀ ਥੋੜੀ ਗੱਡੀ ਪਈ ਤੁਹਾਡੇ ਸਾਹਮਣੇ ਆ ਉਹ ਦੇਖ ਸਕਦੇ ਤੁਸੀਂ ਲਾਈਵ ਚੱਲ ਰਿਹਾ ਉਹ ਇੱਥੇ ਪੂਰੀ ਜਨਤਾ ਦੇਖ ਰਹੀ ਹੈ ਭਾਈ ਹਣਾ ਜੀ ਸਰ ਇਹ ਕਿਹੜੀ ਜਗ੍ਹਾ ਤੇ ਆਤ ਹੈ ਇਹ ਕੰਪਨੀ ਬਾਅਦ ਦੀ ਬਾਹਰ ਦੀ ਸਾਈਡ ਤੇ ਆ ਇਹ ॠषि ਕਸ਼ੋਰ ਕੋਈ ਬਾਤ ਲਾਉਂਦੀ ਹੈ ਇਹ ਜੰਮੂ ਤੋਂ ਰਹਿਣ ਵਾਲਾ ਇਹ ਆਪਣੇ ਇੱਥੇ ਆਇਆ ਸੀ ਮੱਥਾ ਟੇਕਣ ਵਾਸਤੇ ਤਿੰਨ ਜਾਣੇ ਸੀ ਇਹ ਵਾਪਸ ਜਾ ਰਿਹਾ ਸੀ ਤਾਂ ਗੋ ਕੋਈ ਸਰਕਟ ਫਾਇਰ ਗੱਡੀਆਂ ਗੱਡੀਆਂ ਲਿਆ ਗਿਆ ਇਸ ਤਰ੍ਹਾਂ ਦਾ ਕੋਈ ਜਾਣੇ ਨਹੀਂ ਨਹੀਂ ਜਾਣੀ ਨੁਕਸਾਨ ਕੋਈ ਨਹੀਂ ਮਾਲੀ ਨੁਕਸਾਨ ਹੋਇਆ ਗੱਡੀ ਸੜ ਗਈ ਹੈ ਗੱਡੀ ਕਿਹੜੀ ਸੀ ਇਹ ਥਾਰ ਗੱਡੀ ਸੀ ਥਾਰ ਥਾਰ ਠੀਕ ਹੈ ਓਕੇ ਭਾਈ ਜੀ ਕਿਨ ਆ ਗਿਆ ਆਪਣਾ ਭਾਈ ਸੰਦੀਪ ਕੁਮਾਰ ਹੈ ਮੇਰਾ ਨਾਮ ਠੀਕ ਹੈ ਭਾਈ ਹਰਮੰਦਰ ਸਾਹਿਬ ਕੇ ਹਿੰਮਤ ਹਟੇ ਇਕਲੀ ਜਗਾ ਤੋਂ ਆਏ ਸੀ ਭਈ ਜੰਮੂ ਤੋਂ ਆਏ ਠੀਕ ਹੈ ਜੀ ਫਿਰ ਭਾਈ ਕੀ ਲਗਾ ਕੀ ਗੱਡੀ ਨਾਲ ਗੱਡੀ ਨੂੰ ਤੁਸੀਂ ਦੇਖ ਸਕਦੇ ਹੋ ਅਸੀਂ ਤੇ ਤਿੰਨ ਜਣੇ ਜਾ ਰਹੇ ਸੀ ਜੰਮੂ ਨੂੰ ਜਾ ਰਹੇ ਸੀ ਠੀਕ ਹੈ ਜੀ ਥਾਰ ਭਾਈ ਥਾਰ ਅੱਗ ਕਿਨੇ ਲੱਗੀ ਕਾਰਨ ਕੀ ਭਈ ਕਾਰਨ ਤੁਸੀਂ ਦੇਖ ਸਕਦੇ ਹੋ ਗੱਡੀ ਤੇ ਨਵੀਂ ਆਈ ਨੂੰ ਗੱਡੀ ਆ ਉਹ ਉਹਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਮਕੈਨਿਕਲ ਦੇ ਆਈ ਨਹੀਂ ਆ ਇਹ ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਕਿ ਕਿੱਦਾਂ ਅੱਗ ਲੱਗੀ ਆ ਹਨਾ ਅਸੀਂ ਤੇ ਜਾ ਰਹੇ ਤਿੰਨ ਜਣੇ ਸਵਾਰ ਹੋ ਕੇ ਜਾ ਰਹੇ ਸੀ ਅਸੀਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਮੁੱਕ ਜਾ ਕੇ ਨਿਕਲੇ ਆ ਬਾਹਰ ਹਨਾ ਤੇ ਆਪਾਂ ਇਹ ਦੇਖ ਸਕਦੇ ਆ ਕਿ ਅਗਰ ਅਸੀਂ ਮੁੜੇ-ਘੁੜੇ ਹੀ ਤਾਂ ਬਾਹਰ ਨਿਕਲ ਗਏ ਅਗਰ ਸਾਡਾ ਨਾ ਫੈਮਲੀ ਹੁੰਦੀ ਤੇ ਭਾਈ ਓਖਾ ਹੀ ਬਚਾ ਓਖਾ ਹੀ ਫੈਮਲੀ ਦਾ ਜਾਨੀ ਨੁਕਸਾਨ ਤੇ ਨਹੀਂ ਆਇਆ ਭਾਈ ਜਾਨੀ ਨੁਕਸਾਨ ਆ ਕੋ ਬਚ ਗਏ ਆ ਆਪਾਂ ਨਿਕਲ ਗਏ ਆ ਅਸੀਂ ਮੁੜੇ-ਘੁੜੇ ਹੀ ਥੋੜੀ ਗੱਡੀ ਪਈ ਤੁਹਾਡੇ ਸਾਹਮਣੇ ਆ ਉਹ ਦੇਖ ਸਕਦੇ ਤੁਸੀਂ ਲਾਈਵ ਚੱਲ ਰਿਹਾ ਉਹ ਇੱਥੇ ਪੂਰੀ ਜਨਤਾ ਦੇਖ ਰਹੀ ਹੈ ਭਾਈ ਹਣੇ ਸਰ ਇਹ ਕਿਹੜੀ ਜਗ੍ਹਾ ਤੇ ਆ ਰਿਹਾ ਇਹ ਕੰਪਨੀ ਬਾਹਰ ਦੀ ਬਾਹਰ ਦੀ ਸਾਈਡ ਤੇ ਆ ਸਿਵਲ ਹਸਪੀਟਲ ਦੀ ਸਾਈਡ ਤੇ ਹਾਂਜੀ ਇਹ ਰਿਸ਼ੀ ਕਿਸ਼ੋਰ ਕੋਲ ਬਾਤ ਜਾਉਂਦੀ ਹੈ ਹਾਂਜੀ ਇਹ ਜੰਮੂ ਤੋਂ ਰਹਿਣ ਵਾਲਾ ਇਹ ਆਪਣੇ ਇਥੇ ਆਇਆ ਸੀ ਮੱਥਾ ਟੇਕਣ ਵਾਸਤੇ ਤੇਮ ਜਾਣੇ ਸੀ ਇਹ ਵਾਪਸ ਜਾ ਰਿਹਾ ਏ ਤਾਂ ਗੋ ਕੋਈ ਸਰਕਟ ਫਾਇਰ ਗੱਡੀਆਂ ਗੱਡੀਆਂ ਲਿਆਕ ਜਿਓ ਇਸ ਤਰ੍ਹਾਂ ਦਾ ਕੋਈ ਜਾਣੀ ਨਹੀਂ ਨਹੀਂ ਜਾਣੀ ਨੁਕਸਾਨ ਕੋਈ ਨਹੀਂ ਮਾਲੀ ਨੁਕਸਾਨ ਹੋਇਆ ਗੱਡੀ ਸੜ ਗਈ ਗੱਡੀ ਕਿਹੜੀ ਸੀ ਇਹ ਥਾਰ ਗੱਡੀ ਸੀ ਥਾਰ ਥਾਰ ਠੀਕ ਹੈ ਓਕੇ ਭਾਈ ਕਿਹਨਾਂ ਆ ਗਏ ਆਪਣਾ ਭਾਈ ਸੰਦੀਪ ਕੁਮਾਰ ਹੈ ਮੇਰਾ ਨਾਮ ਭਾਈ ਅਰਮੰਦ ਸਿੰਘ ਦੇ ਹੀ ਮੱਥਾ ਟੇਕਣ ਲਈ ਜਗ੍ਹਾ ਤੋਂ ਆਏ ਸੀ ਭਾਈ ਜੰਮੂ ਤੋਂ ਆਏ ਸੀ ਸ਼ਾਹ ਖਲੀ ਮੇਰੇ ਭਾਈ ਕੀ ਲੱਗਾ ਕੀ ਗੱਡੀ ਨੂੰ ਗੱਡੀ ਨੂੰ ਤੁਸੀਂ ਦੇਖ ਸਕਦੇ ਹੋ ਅਸੀਂ ਤੇ ਤਿੰਨ ਜਣੇ ਜਾ ਰਹੇ ਸੀ ਜੰਮੂ ਨੂੰ ਜਾ ਰਹੇ ਸੀ ਠੀਕ ਹੈ ਜੀ ਥਾਰ ਭਾਈ ਥਾਰ ਅੱਗ ਕਿਨੇ ਲੱਗੀ ਕਾਰਨ ਕੀ ਭਾਈ ਕਾਰਨ ਤੁਸੀਂ ਦੇਖ ਸਕਦੇ ਹੋ ਗੱਡੀ ਤੇ ਨਵੀਂ ਆਈ ਨੂੰ ਗੱਡੀ ਆ ਉਹਨਾਂ ਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਮਕੈਨਿਕਲ ਦੇ ਆਈ ਨਹੀਂ ਆ ਇਹ ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਕਿ ਕਿੱਦਾਂ ਅੱਗ ਲੱਗੀ ਆ ਹਨਾ ਅਸੀਂ ਤੇ ਜਾ ਰਹੇ ਤਿੰਨ ਜਣੇ ਸਵਾਰ ਹੋ ਕੇ ਜਾ ਰਹੇ ਸੀ ਆਪਣੀ ਜਾਨ ਬੜੀ ਮੁਸ਼ਕਲ ਨਾਲ ਮੁੱਕ ਜਾ ਕੇ ਨਿਕਲੇ ਆ ਬਾਹਰ ਹਨਾ ਤੇ ਆਪਾਂ ਇਹ ਦੇਖ ਸਕਦੇ ਆ ਕਿ ਅਗਰ ਅਸੀਂ ਮੁੜੇ-ਘੁੜੇਗੇ ਤਾਂ ਬਾਹਰ ਨਿਕਲ ਗਏ ਅਗਰ ਸੱਟ ਨਾਲ ਫੈਮਲੀ ਹੁੰਦੀ ਤਪਈ ਓਖਾ ਹੀ ਬਚਾ ਓਖਾ ਹੀ ਮਸ ਫੈਮਿਲੀ ਦਾ ਜਾਨੀ ਨੁਕਸਾਨ ਤੇ ਨਹੀਂ ਆਇਆ ਭਜੀ ਜਾਨੀ ਨੁਕਸਾਨ ਆ ਕੋ ਬਚ ਗਏ ਆ ਆਪਾਂ ਨਿਕਲ ਗਏ ਆਂ ਹੀ ਮੋੜੋ ਘੜੀ ਥੋੜੀ ਗੱਡੀ ਪਈ ਤੁਹਾਡੇ ਸਾਹਮਣੇ ਆ ਉਹ ਦੇਖ ਸਕਦੇ ਤੁਸੀਂ ਲਾਈਵ ਚੱਲ ਰਿਹਾ ਉਹ ਇਥੇ ਪੂਰੀ ਜਨਤਾ ਦੇਖ ਰਹੀ ਹੈ ਭਜੀ